ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਦੋਂ ਜੀ ਸਮਰ ਆਉਂਦਾ ਨਾ, ਤੇ ਗੋਰਿਆਂ ਦੇ ਤੇ ਚਿਹਰੇ ਵੇਖਣ ਹੁੰਦੇ ਵੇ, ਚਿਹਰੇ ਤੇ ਨੂਰ ਆਇਆ ਹੁੰਦਾ, ਕਿਉਂਕਿ ਤਕਰੀਬਨ ਇੱਥੇ ਹਰ ਬੰਦੇ ਨੂੰ ਅਠਾਈ ਛੁੱਟੀਆਂ ਮਿਲਦੀਆਂ ਸਾਲ 'ਚ। ਇਹਨਾਂ ਨੇ ਦੋ ਤਿੰਨ ਹਫ਼ਤੇ ਦੀਆਂ ਛੁੱਟੀਆਂ ਬਚਾ ਕੇ ਰੱਖੀਆਂ ਹੁੰਦੀਆਂ ਸਮਰ ਵਾਸਤੇ ਵੀ ਕਿਸੇ ਦੂਸਰੇ ਦੇਸ਼ ਜਾ ਕੇ ਇੰਜੋਏ ਕਰਾਂਗੇ। ਪੈਸੇ ਵੀ ਜ਼ਰੂਰ ਸੇਵ ਕੀਤੇ ਹੁੰਦੇ ਵੇ, ਜੇ ਨਾ ਵੀ ਸੇਵ ਕੀਤੇ ਹੁੰਦੇ ਬੈਂਕ ਕੋਲ ਲੈ ਲੈਂਦੇ ਵੇ, ਆਸਤਾ ਆਸਤਾ ਵਾਪਸ ਕਰ ਦਿੰਦੇ ਵੇ। ਅਤੇ ਜੇ ਟਿਕਟਾਂ ਤੁਸੀਂ ਬਾਈ ਏਅਰ ਦੀਆਂ ਪਹਿਲਾਂ ਬੁੱਕ ਕਰਾਈਆਂ ਹੋਣ ਨਾ ਕਿਤੇ ਦੋ ਤਿੰਨ ਮਹੀਨੇ, ਤਾਂ ਬੜੀਆਂ ਸਸਤੀਆਂ ਟਿਕਟਾਂ ਮਿਲ ਜਾਂਦੀਆਂ ਹੈਗੀਆਂ, ਕਿਉਂਕਿ ਉਹ ਸੋਚਦੇ ਚਲੋ ਟਿਕਟ ਲੈ ਲੈਂਦੇ ਹਾਂ, ਜੇ ਛੱਡ ਹੀ ਦੇਵਾਂ ਤਾਂ ਕੋਈ ਗੱਲ ਨਹੀਂ, ਨਾ ਜਾਣ ਹੋਏਗਾ। ਤਾਂ ਕਈ ਵਾਰੀ ਤਾਂ ਪੰਦਰਾਂ ਪੰਦਰਾਂ ਪਾਉਂਡ, ਵੀਹ ਵੀਹ ਪਾਉਂਡ ਦੀ ਟਿਕਟ ਮਿਲ ਜਾਂਦੀ ਹੈ ਯੂਰਪ ਤੋਂ ਯੂਰਪ ਦੇ ਕਿਸੇ ਦੇਸ਼ 'ਚ ਜਾਣਾ, ਜਿਵੇਂ ਸਪੇਨ ਹੋ ਗਿਆ, ਪੁਰਤਗਾਲ ਹੋ ਗਿਆ, ਫਰਾਂਸ ਹੋ ਗਿਆ, ਜਰਮਨੀ ਹੋ ਗਿਆ, ਇਟਲੀ ਹੋ ਗਿਆ, ਗ੍ਰੀਸ ਹੋ ਗਿਆ, ਬੜੀਆਂ ਸਸਤੀਆਂ ਟਿਕਟਾਂ ਲੱਗੀਆਂ ਹੁੰਦੀਆਂ। ਰਿਆਨ ਏਅਰਵੇ ਤੇ ਬਹੁਤ ਸਸਤੀ ਨਾ ਇਹ ਤੇ ਜਿਹੜੇ ਕਦੀ ਬੰਦੇ ਟਾਂਗੇ 'ਤੇ ਨਹੀਂ ਨਾ ਬੈਠੇ, ਉਹ ਵੀ ਟਿਕਟਾਂ ਖਰੀਦ ਲੈਂਦੇ ਵੇ। ਉਹ ਕਹਿੰਦੇ ਪੰਦਰਾਂ ਵੀਹ ਪਾਉਂਡ ਦੀ ਕਿਹੜੀ ਗੱਲ ਹੈ। ਤੁਸੀਂ ਅਗਰ ਬਰਮਿੰਘਮ ਤੋਂ ਲੰਡਨ ਜਾਣਾ ਟ੍ਰੇਨ 'ਤੇ, ਤਾਂ ਕਈ ਵਾਰੀ ਚਾਲੀ ਚਾਲੀ ਪਾਉਂਡ ਦੀ ਟਿਕਟ ਲੱਗੀ ਹੁੰਦੀ ਹੈ। ਅਤੇ ਬਰਮਿੰਘਮ ਤੋਂ ਤੁਸੀਂ ਸਪੇਨ ਜਾਣਾ, ਪੁਰਤਗਾਲ ਜਾਣਾ, ਹੋਰ ਕਿਸੇ ਮੁਲਕ ਜਾਣਾ, ਤਾਂ ਵੀਹ ਪਾਉਂਡ ਦੀ ਟਿਕਟ ਮਿਲ ਜਾਂਦੀ ਹੈ। ਇਸ ਕਰਕੇ ਗੋਰੇ ਬੜਾ ਇੰਜੋਏ ਕਰਦੇ ਵੇ। ਜਿਹੜੇ ਤਾਂ ਅਮੀਰ ਏ, ਜਿਨ੍ਹਾਂ ਕੋਲ ਚੰਗੇ ਪੈਸੇ, ਉਹ ਤਾਂ ਮਹਿੰਗੀ ਟਿਕਟ ਲੈ ਲੈਂਦੇ ਵੇ, ਅਤੇ ਜਿਹੜੇ ਥੋੜ੍ਹੇ ਦਰਮਿਆਨੇ ਬੰਦੇ, ਉਹ ਸੋਚਦੇ ਟਿਕਟਾਂ ਮਹਿੰਗੇ ਲੈਣ ਦੀ ਕੀ ਲੋੜ ਏ, ਉਹ ਜਾ ਕੇ ਉਹ ਮੁਲਕ ਵੇਖਾਂਗੇ, ਉੱਥੇ ਆ ਕੇ ਖਰਚ ਕਰਾਂਗੇ, ਅੱਛਾ ਹੋਟਲ ਲੈ ਲਾਂਗੇ, ਇੰਜੋਏ ਕਰਾਂਗੇ। ਕਈ ਦਾਰੂ ਸ਼ਾਰੂ ਪੀਣ ਦੇ ਸ਼ੌਕੀਨ ਨੇ, ਕਈ ਬੀਚ 'ਤੇ ਜਾਣ ਦੇ ਸ਼ੌਕੀਨ ਨੇ। ਯਾਨੀ ਕਿ ਹਰ ਬੰਦੇ ਦੀ ਸੋਚ ਆਪੋ ਆਪਣੀ ਹੈ। ਉਹਨੇ ਉਸ ਹਿਸਾਬ ਨਾਲ ਆਪਣਾ ਟਾਈਮ ਟੇਬਲ ਅਤੇ ਬਜਟ ਬਣਾਇਆ ਹੁੰਦਾ ਵੀ ਮੈਂ ਕਿਹੜੇ ਮੁਲਕ 'ਚ ਜਾਣਾ ਅਤੇ ਕਿੰਨੀ ਸੈਰ ਕਰਨੀ ਹੈ। ਅੱਜ ਕੱਲ੍ਹ ਤਾਂ ਫਲਿਕਸ ਬੱਸ ਚੱਲੀ ਹੈ, ਉਹਦੀ ਬੜੀ ਮੌਜ ਹੈ। ਵੀਹ, ਪੱਚੀ, ਤੀਹ ਪਾਉਂਡ ਦੀ ਟਿਕਟ ਮਿਲ ਜਾਂਦੀ ਹੈ। ਇੱਕ ਤਾਂ ਉਹ 'ਚ ਬੜਾ ਫਾਇਦਾ ਹੁੰਦਾ ਕਿ ਤੁਸੀਂ ਸਮਾਨ ਜ਼ਿਆਦਾ ਲਿਜਾ ਸਕਦੇ ਹੋ। ਜਿਹੜੀਆਂ ਸਸਤੀਆਂ ਟਿਕਟਾਂ ਬਾਈ ਏਅਰ ਨਾ, ਉਹ 'ਚ ਸਿਰਫ ਸੱਤ ਅੱਠ ਕਿਲੋ ਅਲਾਊਡ ਹੁੰਦਾ ਸਮਾਨ। ਅਗਰ ਤੁਸੀਂ ਐਕਸਟਰਾ ਨਾਲ ਸਮਾਨ ਖੜ੍ਹਿਆ ਤਾਂ ਤੁਹਾਨੂੰ ਉਹਦੇ ਕਰੀਬ ਕਰੀਬ ਵੀਹ ਪਾਉਂਡ ਐਕਸਟਰਾ ਦੇਣੇ ਪੈਂਦੇ ਵੇ। ਅਤੇ ਅਗਰ ਤੁਸੀਂ ਫਲਿਕਸ ਬੱਸ 'ਤੇ ਜਾਂਦੇ ਹੋ ਤਾਂ ਤੁਹਾਨੂੰ ਕੋਈ ਐਕਸਟਰਾ ਨਹੀਂ ਦੇਣਾ ਪੈਂਦਾ। ਤੁਸੀਂ ਰਸਤੇ ਦਾ ਵੀ ਸਮਾਨ ਖਾਣ ਪੀਣ ਦਾ ਨਾਲ ਲਿਜਾ ਸਕਦੇ ਹੋ, ਇੰਜੋਏ ਵੀ ਹੋ ਜਾਂਦਾ ਅਤੇ ਰਾਤ ਤੁਸੀਂ ਕੱਟਣੀ ਹੈ ਬੱਸ ਦੇ ਵਿੱਚ, ਤੁਹਾਡਾ ਹੋਟਲ ਦਾ ਕਿਰਾਇਆ ਹੀ ਬਚ ਜਾਂਦਾ। ਇਸ ਕਰਕੇ ਹਰ ਬੰਦੇ ਦੀ ਸੋਚ ਅਲੱਗ ਅਲੱਗ ਹੈ। ਕਈ ਸੋਚਦੇ ਚਲੋ ਜੀ ਰਾਤ ਦਾ ਸਫ਼ਰ ਹੈ, ਬੱਸ 'ਚ ਕੱਟ ਲੈਂਦੇ ਹਾਂ, ਹੋਟਲ ਦਾ ਕਿਰਾਇਆ ਬਚ ਜਾਏਗਾ। ਕਈ ਸੋਚਦੇ ਜੀ ਬਾਈ ਏਅਰ ਜਾਣਾ, ਘੰਟੇ 'ਚ ਪਹੁੰਚ ਜਾਵਾਂਗੇ, ਉਹ ਇੱਕ ਦਿਨ ਬਾਅਦ ਕੰਮ ਕਰ ਲੈਂਦੇ ਹਾਂ। ਯਾਨੀ ਕਿ ਹਰ ਇੱਕ ਦੀ ਸੋਚ ਅਲੱਗ ਅਲੱਗ ਹੈ। ਲੇਕਿਨ ਇਹ ਸਹੀ ਗੱਲ ਹੈ ਵੀ ਗੋਰੇ ਇੰਜੋਏ ਪੂਰਾ ਕਰਦੇ ਲਾਈਫ ਦਾ। ਸਾਨੂੰ ਛੁੱਟੀਆਂ ਆਉਂਦੀਆਂ, ਅਸੀਂ ਕਹਿੰਦੇ ਹਾਂ ਯਾਰ ਚਲੋ ਓਵਰ ਟਾਈਮ ਲਾ ਲਓ, ਚਾਰ ਪੈਸੇ ਬਣ ਜਾਣਗੇ। ਅਸੀਂ ਵੀ ਸੱਚੇ ਹਾਂ, ਅਸੀਂ ਗਰੀਬ ਮੁਲਕਾਂ 'ਚ ਆਏ ਹਾਂ, ਸਾਡੀ ਨਜ਼ਰ 'ਚ ਪੈਸੇ ਦੀ ਬੜੀ ਵੈਲਿਊ ਹੈ। ਪਤਾ ਇੱਕ ਵਾਰੀ ਪੈਸਾ ਜੇ ਖੁੰਝ ਗਿਆ ਤਾਂ ਮੁੜ ਕੇ ਮਿਲਣਾ ਕਿੱਥੋਂ ਹੈ। ਇਹਨਾਂ ਦੇ ਪਤਾ ਦਵਾਈ ਮਿਲ ਜਾਣੀ ਫਰੀ, ਬੁੱਢੇ ਹੋ ਗਏ ਤਾਂ ਪੈਨਸ਼ਨ ਮਿਲ ਜਾਣੀ ਹੈ। ਪੜ੍ਹਾਈ ਸਾਨੂੰ ਬੱਚਿਆਂ ਵਾਸਤੇ ਪੈਸੇ ਖਰਚ ਕਰਨੇ ਪੈਂਦੇ ਵੇ, ਇੱਥੇ ਪੜ੍ਹਾਈ ਵੀ ਫਰੀ ਹੈ ਅਤੇ ਦਵਾਈ ਵੀ ਫਰੀ ਹੈ ਅਤੇ ਪੈਨਸ਼ਨ ਵੀ ਹਰ ਬੰਦੇ ਨੂੰ ਮਿਲ ਜਾਂਦੀ ਹੈ। ਇਸ ਕਰਕੇ ਗੋਰਿਆਂ ਅਤੇ ਸਾਡੇ 'ਚ ਸੋਚ ਦਾ ਬਹੁਤ ਫਰਕ ਹੈਗਾ। ਉਮੀਦ ਹੈ ਕਿ ਦੋਸਤੋ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ।